ਆਈ.ਪੀ.ਐਲ. ਮੈਚਾਂ ਦੇ ਸ਼ੁਰੂ ਹੁੰਦਿਆਂ ਹੀ ਬੁੱਕੀ ਵੀ ਸਰਗਰਮ ਹੋ ਜਾਂਦੇ ਨੇ। ਅੰਮ੍ਰਿਤਸਰ ਪੁਲਿਸ ਨੇ ਅਜਿਹੀ ਅੰਤਰਰਾਸ਼ਟਰੀ ਕ੍ਰਿਕਟ ਬੁੱਕੀ ਦਾ ਪਰਦਾਫਾਸ਼ ਕਰਦਿਆਂ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਆਈ.ਪੀ.ਐਲ. ਮੈਚਾਂ 'ਚ ਇਹ ਵੱਡੇ ਪੱਧਰ ਤੇ ਸੱਟੇਬਾਜ਼ੀ ਕਰ ਰਹੇ ਸਨ। ਮੁਲਜ਼ਮਾਂ ਕੋਲੋਂ 36 ਮੋਬਾਈਲ ਮਿਲੇ ਨੇ, ਜਿਨ੍ਹਾਂ ਨੂੰ ਇੱਕ ਸੂਟਕੇਸ 'ਚ ਮਿੰਨੀ ਐਕਸਚੇਂਜ ਬਣਾ ਕੇ ਸੱਟੇਬਾਜ਼ੀ ਲਈ ਇਸਤੇਮਾਲ ਕੀਤਾ ਜਾ ਰਿਹਾ ਸੀ। ਇਸ ਤੋਂ ਇਲਾਵਾ ਲੈਪਟਾਪ ਅਤੇ ਇੱਕ ਮਾਈਕ ਵੀ ਬਰਾਮਦ ਕੀਤਾ ਗਿਆ ਹੈ। ਇਸ ਬੁੱਕੀ ਦਾ ਵੱਡਾ ਸਰਗਨਾ ਟਾਈਗਰ ਨਾਂ ਦਾ ਵਿਅਕਤੀ ਹੈ, ਜੋ ਜਲੰਧਰ ਦਾ ਰਹਿਣ ਵਾਲਾ ਹੈ। ਇੱਥੋਂ ਦੇ ਇਸਲਾਮਾਬਾਦ ਇਲਾਕੇ ਦੇ ਵਿੱਚ ਬੰਦ ਪਈ ਫੈਕਟਰੀ 'ਚ ਇਹ ਸੱਟੇਬਾਜ਼ੀ ਕਰ ਰਹੇ ਸਨ।
7-8 ਵਿਅਕਤੀ ਆ, ਇਹ ਬੈਠ ਕੇ ਸੱਟਾ ਚਲਾ ਰਹੇ ਆ ਆਈ.ਪੀ.ਐਲ. ਮੈਚਾਂ ਦਾ। ਉਸ ਤੇ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤਾ, 8 ਵਿਅਕਤੀ ਉੱਥੋਂ ਗ੍ਰਿਫਤਾਰ ਕੀਤੇ, ਜਿਹੜਾ ਕਿ ਸਾਡਾ ਦੜਾ ਸੱਟਾ ਚਲਾ ਰਹੇ ਸੀ। ਇਹਨਾਂ ਦੇ ਕੋਲੋਂ ਜਿਹੜੀਆਂ 2 ਡੁਪਲੀਕੇਟ ਐਕਸਚੇਂਜ, ਫਿਰ ਮੋਬਾਈਲ 36, ਫਿਰ ਇਹਨਾਂ ਕੋਲ LCD screens, laptops, ਸਾਰਾ ਹੀ ਸੱਟੇ ਦਾ ਜਿਹੜਾ ਸਮਾਨ ਹੈ ਬਰਾਮਦ ਕੀਤਾ।
ਇਹ ਗਿਰੋਹ ਕਾਫੀ ਵੱਡਾ ਹੈ, ਜਿਸ ਦੇ ਤਾਰ ਕਈ ਸ਼ਹਿਰਾਂ ਦੇ ਨਾਲ ਜੁੜੇ ਹੋਏ ਨੇ। ਪੁਲਿਸ ਨੂੰ ਮੁਲਜ਼ਮਾਂ ਤੋਂ ਪੁੱਛਗਿੱਛ ਰਾਹੀਂ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।